ਜੇਕਰ ਤਾਂ ਦਿੱਲੀ ਦਾ ਬੰਦਾ ਫੜਿਆ ਜਾਵੇ, ਉਹਦੇ ਹੱਕ ਦੇ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਧਰਤੀ ਤੇ ਤੁਸੀਂ ਇਕੱਠੇ ਹੋ ਜਾਂਦੇ ਹੋ। ਜਦੋਂ ਉਹੀ ਅੰਬ ਸਾਹਿਬ ਜੀ ਦੀ ਧਰਤੀ ਤੇ ਬੰਦੀ ਸਿੰਘਾਂ ਵਾਸਤੇ ਇਕੱਠ ਰੱਖਿਆ, ਉਦੋਂ ਤੁਹਾਡੇ ਜੋ ਪੱਗਾਂ 'ਚ ਸਿਰ ਫਸਾ ਕੇ ਕੋਈ ਪਹੁੰਚਿਆ ਨਹੀਂ ਹੋਵੇਗਾ। ਤੁਹਾਡੀਆਂ ਜ਼ਮੀਰਾਂ ਮਰ ਗਈਆਂ। ਸੱਚ ਮੁੱਚ ਹੀ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਨੇ। ਜਿਹੜਾ ਦਿੱਲੀ ਦਾ ਉਹ ਬੰਦਾ, ਉਹਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਰੋਕ ਕੇ ਰੱਖਿਆ, ਉਹਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੱਕ ਪਹੁੰਚਾਇਆ। ਤੁਸੀਂ ਉਹਦੇ ਹੱਕ ਦੇ ਵਿੱਚ ਉੱਥੇ ਦਿੱਲੀ ਦੀ ਧਰਤੀ ਤੇ ਜਾ ਕੇ ਰੁੱਖਾਂ ਦੇ ਨਾਲ ਝੂੜ ਝੂੜ ਕੇ ਲੱਤਾਂ ਮਾਰਦੇ ਜੋ। ਉਹਦੇ ਵਾਸਤੇ ਤੁਸੀਂ ਪਰਚੇ ਪਵਾਉਣ ਵਾਸਤੇ ਤਿਆਰ ਹੋ, ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਜੋ। ਜਿਨ੍ਹਾਂ ਨੇ ਤੁਹਾਡੀ ਕੌਮ ਦੀ ਇੱਜ਼ਤ ਨੂੰ ਬਚਾਇਆ, ਕੌਮ ਦੀ ਲੱਥੀ ਹੋਈ ਪੱਗ ਨੂੰ ਸਿਰ ਤੇ ਟਿਕਾਇਆ, ਉਹਨਾਂ ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹ ਚੋਂ ਇੱਕ ਬੋਲ ਨਹੀਂ ਨਿਕਲਿਆ 92 ਦੇ 92ਆਂ ਚੋਂ। ਤੁਹਾਡੇ ਮੂੰਹ ਉਦੋਂ ਬੰਦ ਹੋ ਗਏ। ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹਾਂ ਤੇ ਚੇਪੀਆਂ ਲੱਗ ਗਈਆਂ। ਇੱਕ ਦਿੱਲੀ ਦੇ ਬੰਦੇ ਵਾਸਤੇ ਤੁਸੀਂ ਸਾਰੇ ਖਲੋ ਕੇ ਉੱਠ ਗਏ। ਤੁਹਾਡੀ ਜ਼ਮੀਰ ਮਰੀ ਹੋਈ ਹੈ। ਜਿਸ ਤਰ੍ਹਾਂ ਤੁਹਾਨੂੰ ਉਹ ਦਿੱਲੀ ਦੇ ਬੰਦੇ ਕਹਿੰਦੇ ਨੇ, ਉਸੇ ਤਰ੍ਹਾਂ ਤੁਸੀਂ ਬੋਲਦੇ ਹੋ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਖੇਹ ਹੋ ਗਏ। ਜੇਕਰ ਤਾਂ ਦਿੱਲੀ ਦਾ ਬੰਦਾ ਫੜਿਆ ਜਾਵੇ, ਉਹਦੇ ਹੱਕ ਦੇ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਧਰਤੀ ਤੇ ਤੁਸੀਂ ਇਕੱਠੇ ਹੋ ਜਾਂਦੇ ਹੋ। ਜਦੋਂ ਉਹੀ ਅੰਬ ਸਾਹਿਬ ਜੀ ਦੀ ਧਰਤੀ ਤੇ ਬੰਦੀ ਸਿੰਘਾਂ ਵਾਸਤੇ ਇਕੱਠ ਰੱਖਿਆ, ਉਦੋਂ ਤੁਹਾਡੇ ਜੋ ਪੱਗਾਂ 'ਚ ਸਿਰ ਫਸਾ ਕੇ ਕੋਈ ਪਹੁੰਚਿਆ ਨਹੀਂ ਹੋਵੇਗਾ। ਤੁਹਾਡੀਆਂ ਜ਼ਮੀਰਾਂ ਮਰ ਗਈਆਂ। ਸੱਚ ਮੁੱਚ ਹੀ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਨੇ। ਜਿਹੜਾ ਦਿੱਲੀ ਦਾ ਉਹ ਬੰਦਾ, ਉਹਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਰੋਕ ਕੇ ਰੱਖਿਆ, ਉਹਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੱਕ ਪਹੁੰਚਾਇਆ। ਤੁਸੀਂ ਉਹਦੇ ਹੱਕ ਦੇ ਵਿੱਚ ਉੱਥੇ ਦਿੱਲੀ ਦੀ ਧਰਤੀ ਤੇ ਜਾ ਕੇ ਰੁੱਖਾਂ ਦੇ ਨਾਲ ਝੂੜ ਝੂੜ ਕੇ ਲੱਤਾਂ ਮਾਰਦੇ ਜੋ। ਉਹਦੇ ਵਾਸਤੇ ਤੁਸੀਂ ਪਰਚੇ ਪਵਾਉਣ ਵਾਸਤੇ ਤਿਆਰ ਹੋ, ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਜੋ। ਜਿਨ੍ਹਾਂ ਨੇ ਤੁਹਾਡੀ ਕੌਮ ਦੀ ਇੱਜ਼ਤ ਨੂੰ ਬਚਾਇਆ, ਕੌਮ ਦੀ ਲੱਥੀ ਹੋਈ ਪੱਗ ਨੂੰ ਸਿਰ ਤੇ ਟਿਕਾਇਆ, ਉਹਨਾਂ ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹ ਚੋਂ ਇੱਕ ਬੋਲ ਨਹੀਂ ਨਿਕਲਿਆ 92 ਦੇ 92ਆਂ ਚੋਂ। ਤੁਹਾਡੇ ਮੂੰਹ ਉਦੋਂ ਬੰਦ ਹੋ ਗਏ। ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹਾਂ ਤੇ ਚੇਪੀਆਂ ਲੱਗ ਗਈਆਂ। ਇੱਕ ਦਿੱਲੀ ਦੇ ਬੰਦੇ ਵਾਸਤੇ ਤੁਸੀਂ ਸਾਰੇ ਖਲੋ ਕੇ ਉੱਠ ਗਏ। ਤੁਹਾਡੀ ਜ਼ਮੀਰ ਮਰੀ ਹੋਈ ਹੈ। ਜਿਸ ਤਰ੍ਹਾਂ ਤੁਹਾਨੂੰ ਉਹ ਦਿੱਲੀ ਦੇ ਬੰਦੇ ਕਹਿੰਦੇ ਨੇ, ਉਸੇ ਤਰ੍ਹਾਂ ਤੁਸੀਂ ਬੋਲਦੇ ਹੋ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਖੇਹ ਹੋ ਗਏ। ਜੇਕਰ ਤਾਂ ਦਿੱਲੀ ਦਾ ਬੰਦਾ ਫੜਿਆ ਜਾਵੇ, ਉਹਦੇ ਹੱਕ ਦੇ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਧਰਤੀ ਤੇ ਤੁਸੀਂ ਇਕੱਠੇ ਹੋ ਜਾਂਦੇ ਹੋ। ਜਦੋਂ ਉਹੀ ਅੰਬ ਸਾਹਿਬ ਜੀ ਦੀ ਧਰਤੀ ਤੇ ਬੰਦੀ ਸਿੰਘਾਂ ਵਾਸਤੇ ਇਕੱਠ ਰੱਖਿਆ, ਉਦੋਂ ਤੁਹਾਡੇ ਜੋ ਪੱਗਾਂ 'ਚ ਸਿਰ ਫਸਾ ਕੇ ਕੋਈ ਪਹੁੰਚਿਆ ਨਹੀਂ ਹੋਵੇਗਾ। ਤੁਹਾਡੀਆਂ ਜ਼ਮੀਰਾਂ ਮਰ ਗਈਆਂ। ਸੱਚ ਮੁੱਚ ਹੀ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਨੇ। ਜਿਹੜਾ ਦਿੱਲੀ ਦਾ ਉਹ ਬੰਦਾ, ਉਹਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਰੋਕ ਕੇ ਰੱਖਿਆ, ਉਹਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੱਕ ਪਹੁੰਚਾਇਆ। ਤੁਸੀਂ ਉਹਦੇ ਹੱਕ ਦੇ ਵਿੱਚ ਉੱਥੇ ਦਿੱਲੀ ਦੀ ਧਰਤੀ ਤੇ ਜਾ ਕੇ ਰੁੱਖਾਂ ਦੇ ਨਾਲ ਝੂੜ ਝੂੜ ਕੇ ਲੱਤਾਂ ਮਾਰਦੇ ਜੋ। ਉਹਦੇ ਵਾਸਤੇ ਤੁਸੀਂ ਪਰਚੇ ਪਵਾਉਣ ਵਾਸਤੇ ਤਿਆਰ ਹੋ, ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਜੋ। ਜਿਨ੍ਹਾਂ ਨੇ ਤੁਹਾਡੀ ਕੌਮ ਦੀ ਇੱਜ਼ਤ ਨੂੰ ਬਚਾਇਆ, ਕੌਮ ਦੀ ਲੱਥੀ ਹੋਈ ਪੱਗ ਨੂੰ ਸਿਰ ਤੇ ਟਿਕਾਇਆ, ਉਹਨਾਂ ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹ ਚੋਂ ਇੱਕ ਬੋਲ ਨਹੀਂ ਨਿਕਲਿਆ 92 ਦੇ 92ਆਂ ਚੋਂ।
ਤੁਹਾਡੇ ਮੂੰਹ ਉਦੋਂ ਬੰਦ ਹੋ ਗਏ। ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹਾਂ ਤੇ ਚੇਪੀਆਂ ਲੱਗ ਗਈਆਂ। ਇੱਕ ਦਿੱਲੀ ਦੇ ਬੰਦੇ ਵਾਸਤੇ ਤੁਸੀਂ ਸਾਰੇ ਖਲੋ ਕੇ ਉੱਠ ਗਏ। ਤੁਹਾਡੀ ਜ਼ਮੀਰ ਮਰੀ ਹੋਈ ਹੈ। ਜਿਸ ਤਰ੍ਹਾਂ ਤੁਹਾਨੂੰ ਉਹ ਦਿੱਲੀ ਦੇ ਬੰਦੇ ਕਹਿੰਦੇ ਨੇ, ਉਸੇ ਤਰ੍ਹਾਂ ਤੁਸੀਂ ਬੋਲਦੇ ਹੋ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਖੇਹ ਹੋ ਗਏ।